ਕਈ ਵਾਰ ਕਈ ਵਿਸ਼ਿਆਂ ਦੇ ਵਿੱਚ ਬੜੇ ਪਰਮੇਸ਼ਵਰ ਦੇ ਮਹਾਨ ਸੇਵਕ ਉਹ ਕਦੋਂ ਮਰਨਗੇ ਉਸ ਸਮੇਂ ਨੂੰ ਜਾਂ ਉਸ ਵੇਲੇ ਨੂੰ ਕੁਝ ਨਾ ਕੁਝ ਜਾਣ ਲੈਂਦੇ ਸੀ ਅਤੇ ਪਰਮੇਸ਼ਵਰ ਉਹਨਾਂ ਤੇ ਜ਼ਾਹਰ ਕਰਦੇ ਸੀ। ਮੈਂ ਜਲਦ ਹੀ ਮਰਨ ਵਾਲਾ ਹਾਂ, ਜਲਦ ਹੀ ਆਪਣੀ ਯਾਤਰਾ ਸਮਾਪਤ ਕਰਨ ਵਾਲਾ ਹਾਂ। ਇਸ ਤਰ੍ਹਾਂ ਕਹਿੰਦੇ ਹੋਏ ਕਈ ਮਹਾਨ ਸੇਵਕਾਂ ਨੇ ਆਪਣੀ ਸੇਵਕਾਈ ਨੂੰ, ਆਪਣੀ ਸੇਵਾ ਨੂੰ ਪੂਰਾ ਕੀਤਾ। ਇਸ ਤਰ੍ਹਾਂ ਸਮੇਂ ਤੋਂ ਪਹਿਲਾਂ ਹੀ ਆਪਣੀ ਮੌਤ ਦੇ ਬਾਰੇ ਜਾਣਨ ਵਾਲੇ ਇੱਕ ਵਿਅਕਤੀ ਦੇ ਬਾਰੇ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਆਓ ਵੇਖਾਂਗੇ ਉਹ ਕੌਣ ਆ, ਉਹਨਾਂ ਦੇ ਬਾਰੇ ਬਾਈਬਲ 'ਚ ਕੀ ਲਿਖਿਆ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਇੱਛਾ ਸੀ। ਕਿਹੜੀ ਇੱਛਾ? ਆਖਰੀ ਇੱਛਾ। ਉਹ ਆਖਰੀ ਇੱਛਾ ਕੀ ਸੀ? ਵੇਖਾਂਗੇ। ਵਿਵਸਥਾ ਸਾਰ ਦੀ ਕਿਤਾਬ ਤੀਸਰਾ ਅਧਿਆਇ ਤੇਈਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਉਸੇ ਸਮੇਂ ਮੈਂ ਯਹੋਵਾ ਅੱਗੇ ਗਿੜਗਿੜਾ ਕੇ ਬੇਨਤੀ ਕੀਤੀ, ਹੇ ਪ੍ਰਭੂ ਯਹੋਵਾ, ਤੂੰ ਆਪਣੇ ਦਾਸ ਨੂੰ ਆਪਣੀ ਮਹਿਮਾ ਅਤੇ ਆਪਣਾ ਬਲਵੰਤ ਹੱਥ ਵਿਖਾਉਣ ਲੱਗਾ ਹੈ। ਸਵਰਗ ਤੇ ਅਤੇ ਧਰਤੀ ਤੇ ਅਜਿਹਾ ਕੌਣ ਦੇਵਤਾ ਹੈ ਜੋ ਤੇਰੇ ਨਾਲੋਂ ਵੱਡੇ ਕੰਮ ਅਤੇ ਅਦਭੁਤ ਕੰਮ ਕਰ ਸਕੇ? ਇਸ ਲਈ ਮੈਨੂੰ ਪਾਰ ਜਾਣ ਦੇ ਕਿ ਯਰਦਨ ਦੇ ਪਾਰ ਉਸ ਉੱਤਮ ਦੇਸ਼ ਨੂੰ, ਅਰਥਾਤ ਉਸ ਉੱਤਮ ਪਹਾੜ ਲਬਾਨੋਨ ਨੂੰ ਵੀ ਵੇਖ ਸਕਾਂ। ਇਹ ਪ੍ਰਭੂ ਦਾ ਦਾਸ, ਇਹਦੀ ਆਖਰੀ ਇੱਛਾ ਕੀ ਸੀ? ਪ੍ਰਭੂ, ਪ੍ਰਭੂ, ਮੇਰੀ ਆਖਰੀ ਇੱਛਾ ਵਾ, ਇੱਕ ਵਾਰ ਯਰਦਨ ਪਾਰ ਕਰਕੇ ਤੇਰੇ ਵਾਅਦਾ ਕੀਤੇ ਗਏ ਉਸ ਦੇਸ਼ ਨੂੰ, ਜ਼ਮੀਨ ਨੂੰ ਵੇਖਣ ਦੀ ਆਸ ਕਰਦਾ ਹਾਂ। ਆਖਰੀ ਇੱਛਾ। ਜੇ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ ਤਾਂ ਜੇ ਸਾਡੇ ਬੱਚੇ ਕੋਈ ਇੱਛਾ ਜ਼ਾਹਰ ਕਰਨਗੇ, ਅਸੀਂ ਉਸ ਨੂੰ ਜ਼ਰੂਰ ਪੂਰਾ ਕਰਾਂਗੇ। ਇਸ ਦਾਸ ਨੂੰ ਪਰਮੇਸ਼ਵਰ ਨੇ ਬਹੁਤ ਪਿਆਰ ਕੀਤਾ। ਇਸ ਦਾਸ ਨੇ ਪਰਮੇਸ਼ਵਰ ਨਾਲ ਆਹਮਣੇ ਸਾਹਮਣੇ ਗੱਲਾਂ ਕੀਤੀਆਂ, ਫੇਸ ਟੂ ਫੇਸ ਪਰਮੇਸ਼ਵਰ ਨਾਲ ਗੱਲ ਕਰਨ ਦੀ ਸੰਗਤੀ ਨੂੰ, ਐਸੇ ਮੌਕੇ ਨੂੰ ਪਾਇਆ ਸੀ। ਐਸਾ ਪ੍ਰਭੂ ਦਾ ਦਾਸ ਗਿੜਗਿੜਾ ਰਿਹਾ ਹੈ, ਪ੍ਰਭੂ ਪਿਤਾ, ਮੇਰੀ ਇੱਛਾ ਹੈ, ਮੈਂ ਜ਼ਿੰਦਗੀ 'ਚ ਕੁਝ ਨਹੀਂ ਚਾਹਿਆ, ਇਹ ਆਖਰੀ ਇੱਛਾ ਹੈ, ਇਸ ਤੋਂ ਇਲਾਵਾ ਕੁਝ ਨਹੀਂ ਚਾਹਾਂਗਾ। ਪਲੀਜ਼ ਪਿਤਾ, ਦੱਸ ਕੀ ਇੱਕ ਵਾਰ ਤੂੰ ਜੋ ਆਪਣੇ ਲੋਕ ਅਤੇ ਸਾਡੇ ਪੁਰਖਿਆਂ ਨਾਲ ਵਾਅਦਾ ਕੀਤਾ ਹੈ, ਉਸ ਵਾਅਦੇ ਦੇ ਦੇਸ਼ ਨੂੰ ਮੈਂ ਵੇਖਣਾ ਚਾਹੁੰਦਾ ਹਾਂ, ਇੱਕ ਵਾਰ ਉਸ ਜਗ੍ਹਾ ਤੇ ਕਦਮ ਰੱਖਣਾ ਚਾਹੁੰਦਾ ਹਾਂ। ਇਹ ਕਹਿ ਕੇ ਉਸ ਦਾਸ ਨੇ ਪਰਮੇਸ਼ਵਰ ਸਾਹਮਣੇ ਬੇਨਤੀ ਕੀਤੀ, ਨਿਵੇਦਨ ਕੀਤਾ, ਬੇਨਤੀ ਕੀਤੀ। ਜਦੋਂ ਸੇਵਕ ਪਰਮੇਸ਼ਵਰ ਅੱਗੇ ਇੰਨਾ ਗਿੜਗਿੜਾਇਆ, ਕੋਈ ਵੀ ਪ੍ਰਾਰਥਨਾ ਕਰੇ ਉੱਤਰ ਦੇਣ ਵਾਲਾ ਪਰਮੇਸ਼ਵਰ ਉਹਦੀ ਪ੍ਰਾਰਥਨਾ ਕਰਨ ਦੇ ਗਿੜਗਿੜਾਉਣ ਤੇ ਕੀ ਉੱਤਰ ਦਿੱਤਾ, ਆਓ ਵੇਖਦੇ ਹਾਂ। ਛੱਬੀਵਾਂ ਵਚਨ, ਅਤੇ ਯਹੋਵਾ ਤੁਹਾਡੇ ਕਾਰਨ ਮੇਰੇ ਨਾਲ ਨਾਰਾਜ਼ ਹੋ ਗਿਆ ਅਤੇ ਮੇਰੀ ਨਾ ਸੁਣੀ, ਅਤੇ ਯਹੋਵਾ ਨੇ ਮੈਨੂੰ ਆਖਿਆ, ਬਸ ਕਰ, ਇਸ ਵਿਸ਼ੇ ਦੇ ਬਾਰੇ ਫਿਰ ਕਦੇ ਮੇਰੇ ਨਾਲ ਗੱਲਾਂ ਨਾ ਕਰੀਂ, ਤੂੰ ਇਸ ਯਰਦਨ ਦੇ ਪਾਰ ਨਹੀਂ ਜਾ ਸਕੇਗਾ। ਇਹ ਕਿਸ ਤਰ੍ਹਾਂ ਦੀ ਸਖਤਾਈ ਹੈ? ਕਿਉਂ ਪਰਮੇਸ਼ਵਰ ਇੰਨੀ ਸਖਤਾਈ ਦੇ ਨਾਲ ਇੱਕ ਦਾਸ ਦੀ ਪ੍ਰਾਰਥਨਾ ਅਤੇ ਉਹਦੀ ਆਖਰੀ ਇੱਛਾ ਨਾ ਸੁਣ ਕੇ ਫਿਰ ਕਦੇ ਇਹ ਪ੍ਰਾਰਥਨਾ ਨਾ ਕਰੀਂ, ਫਿਰ ਕਦੇ ਵਾਅਦੇ ਦੇ ਦੇਸ਼ 'ਚ ਜਾਵਾਂਗਾ ਨਾ ਕਵੀਂ? ਕਿਉਂ ਪਰਮੇਸ਼ਵਰ ਗੁੱਸੇ 'ਚ ਆ ਗਿਆ? ਉਹ ਦਾਸ ਕਿਉਂ ਜਿਸ ਦਾਸ ਦੇ ਨਾਲ ਪਰਮੇਸ਼ਵਰ ਨੇ ਆਹਮਣੇ ਸਾਹਮਣੇ ਗੱਲਾਂ ਕੀਤੀਆਂ ਸੀ, ਕਿਉਂ ਉਸ ਨਬੀ ਜੋ ਲੰਬੇ ਸਮੇਂ ਤੱਕ ਪਰਮੇਸ਼ਵਰ ਦੇ ਪਿੱਛੇ ਚੱਲਿਆ, ਐਸੇ ਦਾਸ ਦੀ ਆਖਰੀ ਇੱਛਾ ਨੂੰ ਪਰਮੇਸ਼ਵਰ ਨੇ ਕਿਉਂ ਪੂਰਾ ਨਹੀਂ ਕੀਤਾ? ਕਿਉਂ ਪੂਰਾ ਨਹੀਂ ਕਰਾਂਗਾ? ਇਸ ਗੱਲ ਨੂੰ ਫਿਰ ਨਾ ਕਵੀਂ। ਇਸ ਤਰ੍ਹਾਂ ਕਿਉਂ ਕਿਹਾ? ਕਾਰਨ ਕੀ ਆ? ਇਸ ਨੂੰ ਜਾਣਨ ਦੀ ਜ਼ਿੰਮੇਵਾਰੀ ਅੱਜ ਸਾਡੀ ਆ। ਆਓ ਵੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ ਪਹਿਲਾ ਅਧਿਆਇ ਸੈਂਤੀਵਾਂ ਵਚਨ। ਮੇਰੇ ਤੇ ਵੀ ਯਹੋਵਾ ਤੁਹਾਡੇ ਕਾਰਨ ਗੁੱਸੇ ਹੋਇਆ ਹੈ ਅਤੇ ਇਹ ਵੀ ਕਿਹਾ, ਤੂੰ ਵੀ ਉੱਥੇ ਜਾ ਨਾ ਸਕੇਂਗਾ। ਨੂਨ ਦਾ ਪੁੱਤਰ ਯਹੋਸ਼ੂ ਜੋ ਤੇਰੇ ਸਾਹਮਣੇ ਖੜਾ ਰਹਿੰਦਾ ਹੈ, ਉਹ ਤਾਂ ਉੱਥੇ ਜਾ ਸਕੇਗਾ, ਇਸ ਲਈ ਤੂੰ ਉਸ ਨੂੰ ਹੌਸਲਾ ਦੇ, ਕਿਉਂਕਿ ਉਸ ਦੇਸ਼ ਨੂੰ ਇਜ਼ਰਾਈਲੀਆਂ ਦੇ ਅਧਿਕਾਰ ਦੇ ਵਿੱਚ ਉਹੀ ਕਰੇਗਾ।
ਪਰਮੇਸ਼ਵਰ ਫਿਰ ਤੋਂ ਕਹਿ ਰਹੇ ਆ, ਗਿਣਤੀ ਦੀ ਕਿਤਾਬ ਸਤਾਈਵਾਂ ਅਧਿਆਏ, ਇੱਥੇ ਵਿਸਤਾਰ ਤਰੀਕੇ ਨਾਲ ਵੇਖਦੇ ਹਾਂ। ਚੌਦਵਾਂ ਵਚਨ, ਕਿਉਂਕਿ ਸੀਨ ਨਾਮ ਦੇ ਜੰਗਲ 'ਚ ਤੁਸੀਂ ਦੋਵਾਂ ਨੇ ਮੰਡਲੀ ਦੇ ਝਗੜਨ ਦੇ ਕਾਰਨ ਮੇਰੀ ਆਗਿਆ ਤੋੜ ਕੇ ਮੇਰਾ ਵਿਰੋਧ ਕੀਤਾ ਅਤੇ ਉਸ ਸੋਤੇ ਦੇ ਕੋਲ ਉਹਨਾਂ ਦੀਆਂ ਨਿਗਾਹ 'ਚ ਅਪਵਿੱਤਰ ਠਹਿਰਾਇਆ। ਇਹ ਮਰੀਬਾ ਨਾਮ ਦਾ ਇੱਕ ਸੋਤਾ ਹੈ ਜੋ ਸੀਨ ਨਾਮ ਜੰਗਲ ਦੇ ਕਾਦੇਸ਼ ਦੇ ਵਿੱਚ ਹੈ। ਮੂਸਾ, ਤੂੰ ਮਹਾਨ ਅਗੁਆ ਹੈ, ਇਸ ਗੱਲ ਨੂੰ ਮੈਂ ਮੰਨਦਾ ਹਾਂ। ਤੂੰ ਵੱਡਾ ਨਬੀ ਹੈ, ਇਸ ਗੱਲ ਨੂੰ ਮਨਾ ਨਹੀਂ ਕਰਦਾ, ਪਰ ਤੂੰ ਵਾਅਦੇ ਦੇ ਦੇਸ਼ ਦੇ ਵਿੱਚ ਜਾ ਨਾ ਸਕੇਂਗਾ, ਕਿਉਂਕਿ ਤੂੰ ਤੇ ਤੇਰੇ ਭਰਾ ਹਾਰੂਨ ਇੱਕ ਸਮੇਂ ਮੇਰਾ ਤੁਸੀਂ ਵਿਰੋਧ ਕੀਤਾ, ਮੇਰੀ ਆਗਿਆ ਨਾ ਮੰਨ ਕੇ ਮੇਰਾ ਵਿਰੋਧ ਕੀਤਾ। ਗਿਣਤੀ ਦੀ ਕਿਤਾਬ ਵੀਹ ਅਧਿਆਏ ਸੱਤਵੇਂ ਵਚਨ ਤੋਂ। ਤਦ ਯਹੋਵਾ ਨੇ ਮੂਸਾ ਨੂੰ ਆਖਿਆ, ਉਸ ਲਾਠੀ ਨੂੰ ਲੈ ਅਤੇ ਤੂੰ ਆਪਣੇ ਭਰਾ ਹਾਰੂਨ ਅਤੇ ਸਾਰੀ ਮੰਡਲੀ ਨੂੰ ਇਕੱਠਾ ਕਰਕੇ ਉਹਨਾਂ ਦੇ ਵੇਖਦੇ ਉਸ ਚਟਾਨ ਦੇ ਨਾਲ ਗੱਲਾਂ ਕਰ, ਤਦ ਉਹ ਆਪਣਾ ਪਾਣੀ ਦੇਵੇਗੀ। ਇਸ ਤਰ੍ਹਾਂ ਤੂੰ ਉਹਨਾਂ ਦੇ ਲਈ ਚਟਾਨ ਦੇ ਵਿੱਚੋਂ ਪਾਣੀ ਕੱਢ ਸਕੇਂਗਾ। ਪਾਣੀ ਕੱਢ ਕੇ ਮੰਡਲੀ ਦੇ ਲੋਕ ਅਤੇ ਉਹਨਾਂ ਦੇ ਪਸ਼ੂਆਂ ਨੂੰ ਪਿਲਾ। ਯਹੋਵਾ ਦੀ ਇਸ ਆਗਿਆ ਦੇ ਅਨੁਸਾਰ ਮੂਸਾ ਨੇ ਉਹਦੇ ਸਾਹਮਣੇ ਉਹ ਲਾਠੀ ਨੂੰ ਲੈ ਲਿਆ। ਮੂਸਾ ਤੇ ਹਾਰੂਨ ਨੇ ਮੰਡਲੀ ਨੂੰ ਉਸ ਚਟਾਨ ਦੇ ਸਾਹਮਣੇ ਇਕੱਠਿਆਂ ਕੀਤਾ। ਤਦ ਮੂਸਾ ਨੇ ਉਹਨਾਂ ਨੂੰ ਆਖਿਆ, ਹੇ ਦੰਗਾ ਕਰਨ ਵਾਲਿਓ, ਸੁਣੋ, ਕੀ ਅਸੀਂ ਚਟਾਨ ਦੇ ਵਿੱਚੋਂ ਤੁਹਾਡੇ ਲਈ ਪਾਣੀ ਕੱਢੀਏ? ਤਦ ਮੂਸਾ ਨੇ ਹੱਥ ਵਧਾ ਕੇ ਲਾਠੀ ਚਟਾਨ ਤੇ ਦੋ ਵਾਰ ਮਾਰੀ ਅਤੇ ਉਹਦੇ ਵਿੱਚੋਂ ਬਹੁਤ ਪਾਣੀ ਫੁੱਟ ਨਿਕਲਿਆ ਅਤੇ ਮੰਡਲੀ ਦੇ ਲੋਕ ਆਪਣੇ ਪਸ਼ੂਆਂ ਸਮੇਤ ਪਾਣੀ ਪੀਣ ਲੱਗੇ। ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਸੀ, ਚਟਾਨ ਦੇ ਨਾਲ ਤੁਸੀਂ ਗੱਲ ਕਰਿਓ, ਪਰ ਨਾ ਸੁਣ ਕੇ ਮੂਸਾ ਕ੍ਰੋਧ ਚ ਆ ਕੇ, ਗੁੱਸੇ ਚ ਆ ਕੇ, ਕ੍ਰੋਧ ਚ ਕੀ ਕੀਤਾ ਜਾਣਦੇ ਹੋ? ਉਸ ਚਟਾਨ ਤੇ ਲਾਠੀ ਨਾਲ ਦੋ ਵਾਰ ਮਾਰਿਆ। ਇਸ ਤਰ੍ਹਾਂ ਮਾਰਨ ਤੇ ਵੀ ਪਰਮੇਸ਼ਵਰ ਦੇ ਉਹਨਾਂ ਦੀ ਲੋੜ ਦੇ ਮੁਤਾਬਿਕ ਉਸ ਵਿੱਚੋਂ ਪਾਣੀ ਕੱਢਿਆ। ਜਦੋਂ ਸਾਰੇ ਪਾਣੀ ਪੀ ਰਹੇ ਸੀ, ਆਨੰਦ ਮਾਣ ਰਹੇ ਸੀ, ਅਤੇ ਪਰਮੇਸ਼ਵਰ ਮੂਸਾ ਤੇ ਹਾਰੂਨ ਨੂੰ ਵੇਖ ਕੇ ਕਿਹਾ, ਮੂਸਾ, ਹਾਰੂਨ, ਮੇਰੀ ਗੱਲ ਧਿਆਨ ਨਾਲ ਸੁਣੋ। ਹਾਂਜੀ, ਬੋਲੋ। ਬਾਰ੍ਹਵਾਂ ਵਚਨ, ਮੂਸਾ ਤੇ ਹਾਰੂਨ ਨੂੰ ਯਹੋਵਾ ਨੇ ਆਖਿਆ, ਤੁਸੀਂ ਜੋ ਮੇਰੇ ਤੇ ਵਿਸ਼ਵਾਸ ਨਾ ਕੀਤਾ ਅਤੇ ਮੈਨੂੰ ਇਜ਼ਰਾਈਲੀਆਂ ਦੀ ਨਿਗਾਹ 'ਚ ਪਵਿੱਤਰ ਨਹੀਂ ਠਹਿਰਾਇਆ, ਇਸ ਲਈ ਤੁਸੀਂ ਇਸ ਮੰਡਲੀ ਨੂੰ ਉਸ ਦੇਸ਼ 'ਚ ਲਿਜਾ ਨਾ ਸਕੋਗੇ ਜੋ ਮੈਂ ਉਹਨਾਂ ਨੂੰ ਦਿੱਤਾ ਹੈ। ਮੂਸਾ, ਤੂੰ ਵਾਅਦੇ ਦੇ ਦੇਸ਼ 'ਚ ਜਾਣਾ ਸੀ, ਵਾਅਦੇ ਦੇ ਦੇਸ਼ ਨੂੰ ਤੂੰ ਆਪਣਾ ਬਣਾ ਲੈਣਾ ਸੀ, ਤੂੰ ਲੱਖਾਂ ਲੋਕਾਂ ਦੀ ਅਗਵਾਈ ਕਰਨ ਵਾਲਾ ਅਗੂਆ ਸੀ, ਪਰ ਤੇਰੀ ਕੀਤੀ ਗਲਤੀ ਦੇ ਕਾਰਨ ਤੂੰ ਅਤੇ ਤੇਰਾ ਭਰਾ ਹਾਰੂਨ, ਤੁਸੀਂ ਦੋਵੇਂ ਵਾਅਦੇ ਦੀ ਜ਼ਮੀਨ ਤੇ ਕਦੇ ਵੀ ਨਾ ਜਾ ਸਕੋਗੇ, ਨਾ ਜਾਓਗੇ। ਪਰਮੇਸ਼ਵਰ ਨੇ ਫੈਸਲਾ ਕਰ ਲਿਆ। ਇਹ ਘਟਨਾ ਕਦੋਂ ਹੋਈ ਸੀ ਤੁਸੀਂ ਜਾਣਦੇ ਹੋ? ਜਦੋਂ ਮੂਸਾ ਉਨਤਾਲੀ ਸਾਲ ਜੰਗਲ ਦੀ ਯਾਤਰਾ ਕਰ ਚੁੱਕਿਆ ਸੀ। ਜੇ ਇੱਕ ਕਦਮ ਹੋਰ ਅੱਗੇ ਵਧਾਉਂਦਾ, ਉਸਨੇ ਚਾਲੀਵੇਂ ਸਾਲ 'ਚ ਪ੍ਰਵੇਸ਼ ਕਰਨਾ ਸੀ। ਵਾਅਦੇ ਦੇ ਦੇਸ਼ ਵਿੱਚ ਕਦਮ ਰੱਖਣ ਦੇ ਲਈ ਆਖਰੀ ਸਾਲ ਦੇ ਵਿੱਚ ਮੂਸਾ ਪਹੁੰਚ ਰਿਹਾ ਸੀ। ਉਨਤਾਲੀ ਸਾਲ ਬੀਤ ਚੁੱਕੇ ਸੀ। ਪਰਮੇਸ਼ਵਰ ਦੀ ਆਗਿਆ ਮੰਨਦੇ ਹੋਏ, ਲੋਕਾਂ ਦੀ ਅਗਵਾਈ ਕਰਦੇ ਹੋਏ ਮੂਸਾ ਅੱਗੇ ਵਧ ਰਿਹਾ ਸੀ, ਲੇਕਿਨ ਆਖਰੀ ਪੌੜੀ ਚੜ੍ਹਦੇ ਸਮੇਂ, ਆਖਰੀ ਸਮੇਂ ਵਿੱਚ ਪਹੁੰਚਣ ਦੇ ਸਮੇਂ ਮੂਸਾ ਨੇ ਗਲਤ ਕਦਮ ਚੱਕ ਲਿਆ। ਮੂਸਾ ਜੋ ਪਰਮੇਸ਼ਵਰ ਨਾਲ ਆਹਮਣੇ ਸਾਹਮਣੇ ਗੱਲਾਂ ਕਰਦਾ ਸੀ, ਜੋ ਪਰਮੇਸ਼ਵਰ ਦੇ ਕੋਲੋਂ ਦਸ ਆਗਿਆਵਾਂ ਲੈ ਕੇ ਆਇਆ ਸੀ, ਵਿਵਸਥਾ ਦਾ ਰਚੇਤਾ ਮੂਸਾ ਜਦੋਂ ਗਲਤੀ ਕਰ ਗਿਆ, ਪਰਮੇਸ਼ਵਰ ਨੇ ਬਰਦਾਸ਼ਤ ਨਾ ਕੀਤਾ। ਮੂਸਾ, ਤੂੰ ਵਾਅਦੇ ਦੇ ਦੇਸ਼ 'ਚ ਜਾ ਨਾ ਸਕੇਂਗਾ, ਚਾਂਸ ਗਵਾ ਲਿਆ ਹੈ। ਕਿਉਂ ਪ੍ਰਭੂ? ਤੇਰੀ ਗਲਤੀ ਦੇ ਕਾਰਨ। ਫਿਰ ਤੁਸੀਂ ਕਹਿ ਸਕਦੇ ਹੋ, ਇਹਦੇ ਵਿੱਚ ਤਾਂ ਕੋਈ ਵੱਡੀ ਗਲਤੀ ਨਹੀਂ ਆ, ਸਿਰਫ ਇਹ ਦੰਗਾ ਕਰਨ ਵਾਲਿਓ ਕਿਹਾ ਸੀ। ਇਸ ਤਰ੍ਹਾਂ ਅਸੀਂ ਸੋਚ ਸਕਦੇ ਹਾਂ। ਉਸਨੇ ਕੀ ਕਿਹਾ ਸੀ, ਕਿਸ ਤਰੀਕੇ ਨਾਲ ਕਿਹਾ ਸੀ, ਇਸ ਗੱਲ ਬਾਰੇ ਸਾਨੂੰ ਨਹੀਂ ਪਤਾ। ਜ਼ਬੂਰ ਲਿਖਣ ਵਾਲੇ ਨੇ ਲਿਖਿਆ, ਜ਼ਬੂਰ ਇੱਕ ਸੌ ਛੇ ਉਹਦੀ ਬੱਤੀ ਆਇਤ, ਉਹਨਾਂ ਨੇ ਮਰੀਬਾ ਦੇ ਸੋਤੇ ਦੇ ਕੋਲ ਵੀ ਯਹੋਵਾ ਦਾ ਕ੍ਰੋਧ ਭੜਕਾਇਆ ਅਤੇ ਉਹਦੇ ਕਾਰਨ ਮੂਸਾ ਦਾ ਨੁਕਸਾਨ ਹੋਇਆ, ਕਿਉਂਕਿ ਉਹਨਾਂ ਨੇ ਉਸ ਦੀ ਆਤਮਾ ਦੇ ਨਾਲ ਵਿਰੋਧ ਕੀਤਾ। ਤਦ ਮੂਸਾ ਬਿਨਾਂ ਸੋਚੇ ਬੋਲ ਉੱਠਿਆ। ਪਿਆਰਿਓ, ਕੀ ਕਿਹਾ ਸਾਨੂੰ ਨਹੀਂ ਪਤਾ, ਪਰ ਉਹ ਬਿਨਾਂ ਸੋਚੇ ਬੋਲ ਪਿਆ। ਜੋ ਨਹੀਂ ਬੋਲਣਾ ਸੀ ਬੋਲ ਦਿੱਤਾ। ਉਹਦੇ ਮੂੰਹ ਚੋਂ ਨਿਕਲਣਾ ਨਹੀਂ ਚਾਹੀਦਾ ਸੀ। ਉਹ ਗੁੱਸੇ ਦੇ ਵਿੱਚ ਸੀ, ਇਸ ਲਈ ਬੋਲ ਪਿਆ। ਪਤੀਓ, ਖਬਰਦਾਰ, ਕਈ ਵਾਰ ਤੁਸੀਂ ਗੁੱਸੇ ਦੇ ਨਾਲ ਭਰ ਜਾਂਦੇ ਹੋ। ਇਸ ਤਰ੍ਹਾਂ ਗੁੱਸੇ ਦੇ ਵਿੱਚ ਆ ਕੇ ਮੂੰਹ ਦੇ ਵਿੱਚ ਜੋ ਵੀ ਆਉਂਦਾ ਬੋਲ ਦਿੰਦੇ ਹੋ। ਪਤਨੀਓ, ਖਬਰਦਾਰ, ਜੇ ਤੁਸੀਂ ਆਪਣੇ ਗੁੱਸੇ ਤੇ ਕ੍ਰੋਧ ਤੇ ਕਾਬੂ ਨਾ ਕਰੋਗੇ, ਜੇ ਮੂੰਹ 'ਚ ਜੋ ਵੀ ਆਏ ਬੋਲ ਦਵੋਗੇ ਤਾਂ ਇਸ ਤਰ੍ਹਾਂ ਮੂੰਹ ਦੇ ਵਿੱਚ ਜੋ ਆਉਣਾ ਬੋਲ ਦੇਣਾ, ਇਹ ਤੁਹਾਡੀ ਆਦਤ ਹੋ ਚੁੱਕੀ। ਇਸ ਤਰ੍ਹਾਂ ਕਿਉਂ ਗੱਲ ਕਰਦੇ ਹੋ ਅਤੇ ਕਹੋਗੇ ਗੁੱਸੇ 'ਚ ਆਉਣ ਤੇ ਮੈਂ ਇਸੇ ਤਰ੍ਹਾਂ ਬੋਲਾਂਗਾ। ਕੁਝ ਲੋਕ ਕਹਿੰਦੇ ਆ ਮੈਨੂੰ ਗੁੱਸਾ ਆ ਰਿਹਾ, ਗੁੱਸਾ ਆਉਣ ਤੇ ਮੈਂ ਠੀਕ ਨਹੀਂ ਆ। ਅਰਥ ਕੀ ਆ? ਗੁੱਸਾ ਨਹੀਂ ਆਇਆ ਤਾਂ ਉਦੋਂ ਤੱਕ ਠੀਕ ਆ, ਜੇ ਗੁੱਸਾ ਆ ਗਿਆ ਤਾਂ ਆਪਣੇ ਵੱਸੋਂ ਬਾਹਰ ਹੁੰਨਾ। ਵੇਖਿਆ ਜਾਵੇ ਗੁੱਸਾ ਆਉਣ ਤੇ ਆਪਣਾ ਕੰਟਰੋਲ ਗਵਾ ਲੈਂਦੇ ਆ। ਉਹ ਗੁੱਸਾ ਨਾ ਆਵੇ, ਹੌਸਲਾ ਰੱਖਣਾ ਆਤਮਿਕ ਵਿਅਕਤੀ ਦੀ ਨਿਸ਼ਾਨੀ ਆ। ਬਾਈਬਲ ਦੱਸਦੀ ਆ ਮੂਸਾ ਧਰਤੀ ਦੇ ਸਾਰੇ ਲੋਕਾਂ ਨਾਲੋਂ ਬਹੁਤ ਹੀ ਦੀਨ ਸੀ, ਬਹੁਤ ਹੀ ਨਮਰ ਵਿਅਕਤੀ ਸੀ। ਐਸੇ ਦੀਨ ਤੇ ਨਮਰ ਵਿਅਕਤੀ ਦੇ ਵਿੱਚ ਹੀ ਸ਼ੈਤਾਨ ਗੁੱਸਾ ਲੈ ਕੇ ਆਇਆ। ਐਸੇ ਨਮਰ ਵਿਅਕਤੀ ਨੂੰ ਹੀ ਆਲੇ ਦੁਆਲੇ ਦੇ ਲੋਕਾਂ ਦੇ ਦੁਆਰਾ ਉਹਦੇ ਗੁੱਸੇ ਨੂੰ ਭੜਕਾ ਲਿਆ। ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਧਿਆਨ ਦੇ ਨਾਲ ਸੁਣੋ। ਤੁਸੀਂ ਕਿੰਨੇ ਆਤਮਿਕ ਹੋ, ਕਿੰਨੀ ਵੀ ਪ੍ਰਾਰਥਨਾ ਵਾਲਾ ਜੀਵਨ ਹੈ, ਸ਼ੈਤਾਨ ਕੀ ਕਰਦਾ ਇਸ ਗੱਲ ਦੇ ਬਾਰੇ ਤੁਹਾਨੂੰ ਗਿਆਨ ਹੈ। ਤੁਹਾਡੇ ਆਲੇ ਦੁਆਲੇ ਦੇ ਲੋਕਾਂ ਦੇ ਦੁਆਰਾ ਤੁਹਾਨੂੰ ਭੜਕਾਵੇਗਾ, ਤੁਹਾਡੇ ਨਾਲ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਦੁਆਰਾ ਭੜਕਾਉਂਦਾ ਹੈ, ਤੁਹਾਡੇ ਆਲੇ ਦੁਆਲੇ ਦੇ ਲੋਕਾਂ ਦੇ ਦੁਆਰਾ ਸ਼ੈਤਾਨ ਭੜਕਾਉਂਦਾ ਹੈ, ਤੁਹਾਡੇ ਰਿਸ਼ਤੇਦਾਰਾਂ ਦੇ ਦੁਆਰਾ ਭੜਕਾ ਸਕਦਾ ਹੈ, ਤੁਹਾਡੀ ਪਤਨੀ, ਤੁਹਾਡੇ ਪਤੀ, ਤੁਹਾਡੇ ਬੱਚਿਆਂ ਦੇ ਦੁਆਰਾ ਭੜਕਾ ਸਕਦਾ ਹੈ, ਨਾਲਦਿਆਂ ਦੇ ਦੁਆਰਾ ਭੜਕਾ ਸਕਦਾ ਹੈ, ਕਲਾਸਮੇਟਸ ਦੇ ਦੁਆਰਾ ਭੜਕਾ ਸਕਦਾ ਹੈ। ਕੁਝ ਨਾ ਕੁਝ ਕਰਕੇ ਤੁਹਾਡੇ ਜੀਵਨ ਦੀ ਸ਼ਾਂਤੀ ਨੂੰ ਭੰਗ ਕਰਨਾ ਹੈ। ਤੁਹਾਡਾ ਗੁੱਸਾ ਭੜਕਾਉਣ ਦੇ ਲਈ ਤੁਹਾਨੂੰ ਭੜਕਾਉਣਾ ਹੈ, ਤੁਹਾਨੂੰ ਭੜਕਾ ਕੇ ਤੁਹਾਨੂੰ ਕਾਬੂ ਤੋਂ ਬਾਹਰ ਕਰਨਾ ਹੈ, ਤੁਹਾਨੂੰ ਗੁੱਸਾ ਤੇ ਕ੍ਰੋਧ ਦਿਲਵਾਉਣਾ ਹੈ। ਗੁੱਸੇ ਦੇ ਨਾਲ ਤੁਸੀਂ ਭਰ ਜਾਣਾ ਹੈ ਅਤੇ ਅਜੀਬ ਤਰ੍ਹਾਂ ਦੀਆਂ ਗੱਲਾਂ ਕਰੋਗੇ, ਅਜੀਬ ਤਰੀਕੇ ਨਾਲ ਮੂੰਹ ਚੋਂ ਗੰਦੀਆਂ ਗਾਲਾਂ ਕੱਢਣੀਆਂ ਹੈ। ਉਸ ਤੋਂ ਬਾਅਦ ਤੁਸੀਂ ਬਹੁਤ ਰੋਣਾ ਹੈ। ਇਹੀ ਸ਼ੈਤਾਨ ਚਾਹੁੰਦਾ ਹੈ। ਬਾਈਬਲ ਦੱਸਦੀ ਆ ਕ੍ਰੋਧ ਨੂੰ ਤਿਆਗੋ ਅਤੇ ਗੁੱਸੇ ਨੂੰ ਛੱਡ ਦਿਓ। ਲੇਕਿਨ ਮੂਸਾ ਬਹੁਤ ਹੀ ਦੀਨ ਅਤੇ ਨਮਰ ਵਿਅਕਤੀ ਸੀ, ਫਿਰ ਵੀ ਮੂਸਾ ਨੂੰ ਸ਼ੈਤਾਨ ਨੇ ਕੁਝ ਲੋਕਾਂ ਦੇ ਦੁਆਰਾ ਭੜਕਾ ਕੇ ਮੂਸਾ ਬਿਨਾਂ ਸੋਚੇ ਬੋਲੇ ਇਸ ਤਰ੍ਹਾਂ ਕਰ ਦਿੱਤਾ। ਆਤਮਿਕ ਜੀਵਨ ਦੇ ਵਿੱਚ ਜੋ ਉੱਤਮ ਜਗ੍ਹਾ ਤੇ ਹੈ, ਐਸੇ ਲੋਕਾਂ ਨੂੰ ਬੜੇ ਧਿਆਨ ਨਾਲ ਰਹਿਣਾ ਚਾਹੀਦਾ। ਮਾਤਾਓ, ਪਿਤਾਓ, ਤੁਸੀਂ ਲੰਬੇ ਸਮੇਂ ਤੋਂ ਆਪਣੀ ਆਤਮਿਕਤਾ ਨੂੰ ਸੰਭਾਲਦੇ ਆ ਰਹੇ ਹੋ। ਵੀਹ ਸਾਲ ਤੋਂ, ਤੀਹ ਸਾਲ ਤੋਂ, ਚਾਲੀ ਸਾਲ ਤੋਂ, ਪੰਜਾਹ ਸਾਲ ਤੋਂ, ਸੱਠ ਸਾਲ ਤੋਂ ਆਤਮਿਕਤਾ ਨੂੰ ਬਚਾਉਂਦੇ ਆਏ ਹੋ। ਸੇਵਕੋ ਤੇ ਰਖਵਾਲਿਓ, ਉਪਦੇਸ਼ਕੋ, ਜਦੋਂ ਅਸੀਂ ਅਦਭੁਤ ਸੇਵਕਾਈ ਕਰਦੇ ਹਾਂ ਤਾਂ ਕੀ ਕਰਦਾ ਹੈ ਸ਼ੈਤਾਨ? ਤੁਸੀਂ ਜਾਣਦੇ ਹੋ, ਸਾਡੇ ਆਲੇ ਦੁਆਲੇ ਦੇ ਲੋਕਾਂ ਨੂੰ ਉਹ ਭੜਕਾਉਂਦਾ ਹੈ ਤਾਂ ਕਿ ਸਾਨੂੰ ਤੰਗ ਕਰ ਸਕੇ। ਇਸ ਤਰ੍ਹਾਂ ਸਾਨੂੰ ਗੁੱਸਾ ਚੜਾਉਣ ਦੀ ਕੋਸ਼ਿਸ਼ ਕਰਦਾ ਹੈ ਸ਼ੈਤਾਨ। ਉਹ ਚਾਹੁੰਦਾ ਕਿ ਅਸੀਂ ਆਪਣੇ ਮੂੰਹ ਚੋਂ ਕੁਝ ਗਲਤ ਗੱਲਾਂ ਕੱਢੀਏ।
ਅਸੀਂ ਆਪਣੀ ਗਵਾਹੀ ਖਰਾਬ ਕਰ ਲਈਏ, ਅਸੀਂ ਆਪਣੀ ਪਵਿੱਤਰਤਾਈ ਨੂੰ ਗਵਾ ਲਈਏ ਅਤੇ ਅਸੀਂ ਆਪਣੀ ਆਤਮਿਕਤਾ ਨੂੰ ਅਤੇ ਪਰਮੇਸ਼ਵਰ ਨਾਲ ਆਪਣੀ ਸੰਗਤੀ ਗਵਾ ਕੇ ਪਰਮੇਸ਼ਵਰ ਨੇ ਜੋ ਸਾਡੇ ਲਈ ਲੁਕਾ ਕੇ ਰੱਖਿਆ ਉਹਨਾਂ ਆਸ਼ੀਸ਼ਾਂ ਨੂੰ ਅਸੀਂ ਪਾ ਨਾ ਸਕੀਏ। ਇਹ ਸ਼ੈਤਾਨ ਦੀ ਯੋਜਨਾ ਹੈ। ਮੂਸਾ ਕਹਿ ਰਿਹਾ, ਤੁਹਾਡੇ ਕਾਰਨ ਮੈਂ ਬਿਨਾਂ ਸੋਚੇ ਬੋਲਤਾ, ਇਸ ਲਈ ਪਰਮੇਸ਼ਵਰ ਨੇ ਡਾਂਟਿਆ। ਇਸ ਲਈ ਪਰਮੇਸ਼ਵਰ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ, ਮੂਸਾ ਤੂੰ ਵਾਅਦੇ ਦੀ ਜ਼ਮੀਨ ਤੇ ਜਾ ਨਾ ਸਕੇਗਾ। ਫੈਸਲਾ ਕਰ ਲਿਆ। ਪਿਆਰਿਓ, ਮੂਸਾ ਪਰਮੇਸ਼ਵਰ ਸਾਹਮਣੇ ਰੋਇਆ, ਪ੍ਰਭੂ ਇੱਕ ਵਾਰ ਜਾ ਕੇ ਵੇਖਾਂਗਾ। ਉਨਤਾਲੀ ਸਾਲਾਂ ਤੱਕ ਤੁਹਾਡੀ ਆਗਿਆ ਨਾ ਤੋੜ ਕੇ ਮੇਰੇ ਆਲੇ ਦੁਆਲੇ ਦੇ ਲੋਕਾਂ ਨੇ ਮੈਨੂੰ ਜਿੰਨਾ ਵੀ ਸਤਾਇਆ, ਪਰੇਸ਼ਾਨ ਕੀਤਾ, ਮੈਂ ਬਰਦਾਸ਼ਤ ਕੀਤਾ, ਬਿਨਾਂ ਸੋਚੇ ਬੋਲ ਦਿੱਤਾ, ਮੈਨੂੰ ਮਾਫ ਕਰ, ਇੱਕ ਵਾਰ ਮੈਨੂੰ ਜਾ ਕੇ ਵੇਖਣ ਦੋ। ਇਹ ਸੁਣ ਕੇ ਪਰਮੇਸ਼ਵਰ ਨੇ ਉਸ ਨੂੰ ਸਾਫ਼-ਸਾਫ਼ ਕਹਿਤਾ, ਮੂਸਾ ਮੈਂ ਜਿੰਨਾ ਪ੍ਰੇਮੀ ਆਂ ਓਨਾ ਹੀ ਧਰਮੀ ਆਂ, ਮੈਂ ਪਾਪ ਨੂੰ ਬਿਲਕੁਲ ਵੀ ਸਹਿ ਨਹੀਂ ਸਕਦਾ। ਤੂੰ ਫਿਰ ਕਦੇ ਇਹ ਨਾ ਕਹੀਂ ਕਿ ਮੈਂ ਪ੍ਰਤੀਗਿਆ ਦੇ ਦੇਸ਼ 'ਚ ਜਾਣਾ ਚਾਹੁੰਦਾ ਹਾਂ। ਇਹ ਕਹਿ ਕੇ ਪ੍ਰਭੂ ਗੁੱਸੇ 'ਚ ਆ ਗਏ। ਉਸ ਤੋਂ ਬਾਅਦ ਪਰਮੇਸ਼ਵਰ ਨੇ ਕਿਹਾ, ਠੀਕ ਆ ਮੂਸਾ, ਇੱਕ ਕੰਮ ਕਰ। ਕੀ ਆ ਪ੍ਰਭੂ? ਕੀ ਇੱਕ ਵਾਰ ਜਾ ਕੇ ਆ ਜਾਵਾਂ? ਨਹੀਂ। ਫਿਰ ਕੀ ਕਰਾਂ ਪ੍ਰਭੂ? ਦੱਸਦਾ ਹਾਂ ਆ। ਉਸ ਦਿਨ ਪਰਮੇਸ਼ਵਰ ਨੇ ਮੂਸਾ ਨੂੰ ਆਖਿਆ, ਉਸ ਪਹਾੜ ਤੇ ਚੜ੍ਹ। ਇਸ ਤਰ੍ਹਾਂ ਕਿਹਾ, ਕਿਹੜਾ ਪਹਾੜ? ਉਸ ਪਹਾੜ ਦੇ ਬਾਰੇ ਕੱਲ ਅਸੀਂ ਹੋਰ ਵੀ ਕੁਝ ਗੱਲਾਂ ਨੂੰ ਸਿੱਖਾਂਗੇ। ਆਓ ਪ੍ਰਾਰਥਨਾ ਕਰੀਏ, ਪ੍ਰਾਰਥਨਾ 'ਚ ਹਿੱਸਾ ਲਈਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਮੂਸਾ ਵਰਗੇ ਨਹੀਂ ਜਦ ਗਲਤੀ ਕੀਤੀ, ਜਦ ਪਾਪ ਕੀਤਾ, ਤੁਸੀਂ ਉਸ ਨੂੰ ਸਜ਼ਾ ਦਿੱਤੀ ਅਤੇ ਸਾਨੂੰ ਕਿੰਨਾ ਧਿਆਨ ਰੱਖਣਾ ਚਾਹੀਦਾ ਹੈ, ਹੋਰ ਕਿੰਨੇ ਧਿਆਨ ਨਾਲ ਰਹਿਣਾ ਹੈ। ਪਿਤਾ ਪ੍ਰਭੂ, ਹਮੇਸ਼ਾ ਤੁਹਾਨੂੰ ਗ੍ਰਹਿਣ ਯੋਗ, ਹਰ ਸਮੇਂ ਤੁਹਾਡੀ ਮਹਿਮਾ ਯੋਗ, ਖਰਾਈ ਅਤੇ ਇਮਾਨਦਾਰੀ ਨਾਲ, ਪਵਿੱਤਰਤਾਈ ਨਾਲ ਤੁਹਾਡੀ ਮਹਿਮਾ ਦੇ ਲਈ ਅਸੀਂ ਸਭ ਜੀ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम इज़राइल है और ये मेरी पत्नी है। मैं टेंट हाउस में काम करता था। जो पैसे मिलते थे उन पैसों से बहुत शराब पीता था। मुझे शराब पीना इतना आदत हो गया कि मैं शराब पिए बिना कुछ काम नहीं कर पाता था। शराब पीने से ही मैं काम कर पाता था। इसके अलावा मुझे बहुत आदतें थे। नशा देने वाले हर एक चीज़ों को मैं लेता था। कोई पूछने वाले नहीं थे। मैं जीवन को बर्बाद कर लिया था।
वे शराब पीकर घर देर से आते थे। अगर पैसे पूछे तो वो मुझे मारते थे। उन्हें कितना समझाने से भी बिल्कुल नहीं समझते थे। तुम कौन हो मुझे बोलने वाली, ऐसे कहते थे। मूर्खता से व्यवहार करते थे। शराब पीना छोड़ दो कहने से भी वह बिल्कुल नहीं छोड़ते थे। हर छोटी सी बात पर झगड़ा करते थे। रहना है तो रहो, नहीं तो चले जाओ, या फिर मैं दूसरी शादी कर लूँगा, ऐसे कहते थे। वो चाहे कितना भी मारे डांटे, मैं सहन करती थी। पास घर वाले कहते थे, आपके पति आपको हर समय मारते हैं, डांटते हैं, आप दूसरी शादी कर लो, ऐसे कहते थे। तब मैं ऐसे कहती थी, अगर मेरा बेटा हो तो उसे समझाकर सुधारती नहीं क्या, तो मैं उन्हें कैसे छोड़ सकती हूँ। उनमें बदलाव के लिए मैं इंतज़ार करती थी। मैं घरों में काम करते हुए हमारा घर चलाती थी।
एक दिन मैं शराब पी रहा था। टीवी में चैनल बदलते समय calvary आवाज सुना। उस दिन वचन द्वारा प्रभु मुझसे बात किए।
ਸ਼ਰਾਬੀਓ, ਤੁਸੀਂ ਕਹਿ ਰਹੇ ਹੋ ਕਿ ਮੇਰੇ ਸ਼ਰਾਬ ਪੀਣ ਤੋਂ ਤੁਹਾਨੂੰ ਕੀ ਪਰੇਸ਼ਾਨੀ? ਤੁਹਾਡੇ ਸ਼ਰਾਬ ਪੀਣ ਦੇ ਕਾਰਨ ਇੱਕ ਪਰਿਵਾਰ ਨੂੰ ਬਰਬਾਦ ਕਰ ਰਹੇ ਹੋ। ਤੁਹਾਡੇ ਪਿੱਅਕੜਪਨ ਦੇ ਕਾਰਨ ਸਮਾਜ ਦੇ ਵਿੱਚ ਵੀ ਅਸ਼ਾਂਤੀ ਨੂੰ ਫੈਲਾ ਰਹੇ ਹੋ। ਤੁਹਾਡੇ ਪੀ ਕੇ ਘੁੰਮਣ ਦੇ ਕਾਰਨ ਤੁਸੀਂ ਇਕੱਲੇ ਹੀ ਨੁਕਸਾਨ ਨਹੀਂ ਚੱਕ ਰਹੇ, ਤੁਹਾਡਾ ਪਰਿਵਾਰ ਦੁੱਖ ਸਹਿ ਰਿਹਾ ਹੈ। ਓਨਾ ਹੀ ਨਹੀਂ, ਸੰਸਾਰ ਨੂੰ ਅਤੇ ਪਰਿਵਾਰ ਨੂੰ ਵੀ ਦੁੱਖ ਦੇ ਰਹੇ ਹੋ।
जब मैं प्रभु का वचन सुना, मेरी आंखें खुल गई। तब से मैं घर में calvary आवाज़ देखना शुरू किया और एक दिन calvary temple गया। तब मैं अपनी गलती को मान लिया, प्रभु से प्रार्थना किया। हर रविवार चर्च को जाना शुरू किया। ये देखकर मेरी पत्नी बहुत खुश हुई। अब हम सब मिलकर चर्च को जा रहे हैं। हर समय हमारे घर में झगड़े होते थे, लेकिन अब घर में सुख शांति है और पवित्र से जीवन बिता रहा हूँ। मुझ जैसे बहुत से लोग प्रभु का वचन सुनकर अपने जीवन को सुधारेंगे, ऐसे सोचकर मैं calvary आवाज के द्वारा सुसमाचार सुनाया। तब प्रभु आश्चर्य कार्य किए। मैं टेंट हाउस में काम करता था।
और प्रभु मुझे म्युनिसिपैलिटी में नौकरी दिलाए और प्रभु हमें टू व्हीलर गाड़ी दिए। अब हम समय पर चर्च को जा रहे हैं।
मेरे पति सुधर गए, अब हम खुशी से जीवन बिता रहे हैं। ये सच में यीशु मसीह हमारे परिवार में किए हुए अद्भुत कार्य है। अभी हम परमेश्वर के दया से खुशी से जीवन बिता रहे हैं।
अगर मैं calvary आवाज़ देखकर चर्च नहीं आता तो मेरा जीवन बर्बाद हो जाता था। बिगड़े हुए मेरे जीवन को प्रभु के वचन से ठीक किए सतीश जी को मेरा धन्यवाद।
यीशु मसीह को ही सारी महिमा, आदर और गौरव मिले।
ਉਹ ਇੱਕ ਸ਼ਰਾਬੀ ਹੈ, ਪਰਿਵਾਰ ਦਾ ਧਿਆਨ ਨਾ ਰੱਖਦੇ ਹੋਏ ਰੱਜ ਕੇ ਸ਼ਰਾਬ ਪੀਂਦੇ ਹੋਏ ਜੀਣ ਵਾਲਾ ਵਿਅਕਤੀ ਹੈ। ਇਸ ਤਰ੍ਹਾਂ ਜੀਣ ਵਾਲਾ ਵਿਅਕਤੀ ਆਪਣੇ ਘਰ ਦੇ ਵਿੱਚ ਹੀ calvary ਆਵਾਜ਼ ਟੀਵੀ ਪ੍ਰੋਗਰਾਮ ਉਸਨੇ ਵੇਖਿਆ, ਉਹ ਵਚਨ ਉਹਦੇ ਮਨ ਤੇ ਲੱਗ ਗਿਆ। ਇਸ ਲਈ ਉਹ ਆਪਣੀ ਪਤਨੀ ਦੇ ਨਾਲ ਚਰਚ ਵਿੱਚ ਆਇਆ, ਵਚਨ ਸੁਣਿਆ। ਉਸ ਵਚਨ ਦੇ ਦੁਆਰਾ ਉਸਨੇ ਚੇਤਾਵਨੀ ਪਾਈ, ਪਸ਼ਚਾਤਾਪ ਕੀਤਾ ਅਤੇ ਪਰਮੇਸ਼ਵਰ ਤੋਂ ਮਾਫੀ ਮੰਗੀ। ਪਰਮੇਸ਼ਵਰ ਨੇ ਚਮਤਕਾਰ ਕੀਤਾ। ਇੱਕ ਸ਼ਰਾਬੀ ਨੂੰ, ਮਨ ਮਰਜ਼ੀ ਨਾਲ ਚੱਲਣ ਵਾਲੇ ਵਿਅਕਤੀ ਨੂੰ ਪਰਮੇਸ਼ਵਰ ਨੇ ਸੁਧਾਰ ਦਿੱਤਾ। ਅੱਜ ਸਾਡੇ ਵਿਚਕਾਰ ਕੋਈ ਹੈ ਜੋ ਸ਼ਰਾਬ ਦੇ ਗੁਲਾਮ ਹੈ? ਐਸੇ ਲੋਕ ਆਪਣੀ ਕਮਾਉਣ ਵਾਲੀ ਕਮਾਈ ਨੂੰ ਮਨ ਮਰਜ਼ੀ ਨਾਲ ਚਲਾਉਣ ਦੇ ਲਈ, ਪੀਣ ਦੇ ਲਈ, ਖਾਣ ਦੇ ਲਈ, ਖਰਚ ਕਰਨ ਦੇ ਲਈ। ਤਾਂ ਫਿਰ ਸੁਣੋ, ਕੀ ਇਸ ਤਰ੍ਹਾਂ ਪੀ ਪੀ ਕੇ ਆਪਣੇ ਸਰੀਰ ਨੂੰ ਨਾਸ਼ ਕਰ ਰਹੇ ਹੋ, ਆਪਣੇ ਪਰਿਵਾਰ ਨੂੰ ਬਰਬਾਦ ਕਰ ਰਹੇ ਹੋ, ਸੁੱਖ ਸ਼ਾਂਤੀ ਅਤੇ ਮੇਲ ਤੋਂ ਬਿਨਾਂ ਆਪਣੇ ਪਰਿਵਾਰ ਨੂੰ ਨਰਕ ਬਣਾ ਰਹੇ ਹੋ? ਸ਼ਰਾਬ ਦੇ ਕਾਰਨ ਤੁਸੀਂ ਆਪਣੇ ਪਰਿਵਾਰ ਨੂੰ ਨਰਕ ਬਣਾ ਰਹੇ ਹੋ, ਤਾਂ ਸੁਣੋ, ਉਸੇ ਸ਼ਰਾਬ ਦੇ ਕਾਰਨ ਤੁਸੀਂ ਨਰਕ ਵੀ ਜਾਣ ਵਾਲੇ ਹੋ। ਇਸ ਲਈ ਜਿਸ ਤਰ੍ਹਾਂ ਇਸ ਬ੍ਰਦਰ ਨੇ ਪਸ਼ਚਾਤਾਪ ਕਰਕੇ, ਪ੍ਰਭੂ ਮੈਨੂੰ ਸ਼ਰਾਬੀ ਨੂੰ ਸੁਧਾਰ ਦਿਓ, ਪ੍ਰਾਰਥਨਾ ਕਰਨ ਤੇ ਪ੍ਰਭੂ ਨੇ ਤਰਸ ਖਾਧਾ, ਫਿਰ ਕੀ ਕੀਤਾ? ਇੱਕ ਸ਼ਰਾਬੀ ਨੂੰ ਸ਼ਰਾਬ ਤੋਂ ਛੁਟਕਾਰਾ ਦਿੱਤਾ। ਤੁਸੀਂ ਕਿੰਨੇ ਵੀ ਸ਼ਰਾਬੀ ਹੋ, ਘੁਮੱਕੜ ਹੋ, ਪਾਪੀ ਹੋ, ਤੁਹਾਨੂੰ ਪਿਆਰ ਕਰਨ ਵਾਲਾ ਪਰਮੇਸ਼ਵਰ ਹੈ। ਉਸ ਪਾਪ ਦੀ ਆਦਤ ਤੋਂ, ਗੁਲਾਮੀ ਤੋਂ ਛੁਡਾਉਣ ਵਾਲਾ ਪਰਮੇਸ਼ਵਰ ਹੈ। ਤੁਸੀਂ ਬਸ ਇਹੀ ਕਰਨਾ ਹੈ ਕਿ ਆਪਣੇ ਗੁਨਾਹਾਂ ਨੂੰ ਮੰਨ ਕੇ, ਪਾਪਾਂ ਤੋਂ ਮਾਫੀ ਪਾ ਕੇ, ਮੈਨੂੰ ਸੁਧਾਰੋ ਪ੍ਰਭੂ, ਇਸ ਤਰ੍ਹਾਂ ਕਹਿਣ ਤੇ ਬਸ ਫਿਰ ਪ੍ਰਭੂ ਤੁਹਾਨੂੰ ਸੁਧਾਰਨਗੇ। ਇਸ ਤੋਂ ਪਹਿਲਾਂ ਪਤਨੀ ਨੂੰ ਭੈਣਾਂ ਨੇ ਕੁਝ ਸਲਾਹ ਦਿੱਤੀ ਕਿ ਤੇਰੇ ਪਤੀ ਤੋਂ ਤੂੰ ਸੁੱਖ ਨਹੀਂ ਪਾ ਰਹੀ, ਉਹ ਸ਼ਰਾਬੀ ਹੈ, ਇਸ ਲਈ ਤੂੰ ਉਸ ਨੂੰ ਛੱਡ ਦੇ, ਦੂਸਰੀ ਸ਼ਾਦੀ ਕਰ ਲੈ। ਕਿਰਪਾ ਕਰਕੇ ਭੈਣੋ, ਐਸੀ ਨਿਕੰਮੀ ਸਲਾਹ ਗ੍ਰਹਿਣ ਨਾ ਕਰੋ। ਇੱਕ ਵਾਰ ਤੁਸੀਂ ਵਿਆਹ ਕਰ ਲਿਆ ਹੈ ਤਾਂ ਪਤੀ ਨਾਲ ਜੁੜ ਚੁੱਕੇ ਹੋ, ਪਤਨੀ ਨਾਲ ਜੁੜੇ ਹੋਏ ਹੋ। ਯਾਨੀ ਇੱਕ ਵਾਰ ਵਿਆਹ ਕਰਨ ਤੋਂ ਬਾਅਦ ਕਿਸੇ ਵੀ ਵਜ੍ਹਾ ਦੇ ਨਾਲ ਪਤੀ ਜਾਂ ਫਿਰ ਪਤਨੀ ਇੱਕ ਦੂਜੇ ਨੂੰ ਨਾ ਛੱਡੋ। ਕੀ ਕਰਨਾ ਹੈ? ਸਿਰਫ ਪ੍ਰਾਰਥਨਾ ਕਰਨੀ ਹੈ।
ਜੀਵਨ ਨੂੰ ਸੁਧਾਰਨ ਵਾਲਾ ਪਰਮੇਸ਼ਵਰ ਹੈ। ਇਸ ਲਈ ਜਦੋਂ ਉਹਨਾਂ ਤੋਂ ਪ੍ਰਾਰਥਨਾ ਕਰੋਗੇ, ਉਹ ਤੁਹਾਡੇ ਜੀਵਨ ਨੂੰ ਜ਼ਰੂਰ ਬਦਲਣਗੇ। ਕਿਵੇਂ ਕਹਿ ਸਕਦੇ ਆ? ਵੇਖੋ, ਇਹ ਗਵਾਹੀ ਸਾਨੂੰ ਦੱਸ ਰਹੀ ਆ। ਇੱਕ ਅਦਭੁਤ ਸੁਧਾਰ ਉਸਨੇ ਆਪਣੇ ਪਤੀ ਵਿੱਚ ਵੇਖਿਆ, ਜਿਨੇ ਘਰ ਨੂੰ ਨਰਕ ਬਣਾਤਾ ਸੀ, ਉਸੇ ਪਰਿਵਾਰ ਨੂੰ ਸਵਰਗ ਬਣਾ ਲਿਆ ਹੈ। ਸ਼ਰਾਬੀ ਅਤੇ ਘੁੰਮਣ ਵਾਲਿਓ, ਸੁਧਰਨਾ ਹੈ। ਤੁਹਾਡੇ ਪਰਿਵਾਰ 'ਚ ਪਤਨੀ, ਬੱਚੇ ਤੁਹਾਡੀ ਸ਼ਰਾਬ ਦੇ ਕਾਰਨ, ਗੰਦੀਆਂ ਆਦਤਾਂ ਦੇ ਕਾਰਨ, ਮਨ ਮਰਜ਼ੀ ਨਾਲ ਚੱਲਣ ਦੇ ਕਾਰਨ ਨਰਕ ਦਿਖਾ ਰਹੇ ਹੋ। ਘਰ ਨੂੰ ਨਰਕ ਬਣਾਉਣ ਵਾਲੇ ਤੁਸੀਂ ਜੇ ਸੁਧਰੋਗੇ ਤਾਂ ਤੁਹਾਡਾ ਘਰ ਸਵਰਗ ਬਣ ਸਕਦਾ ਹੈ। ਉਹ ਭੈਣ ਇਹੀ ਕਹਿ ਰਹੀ ਆ, ਸਾਡਾ ਪਤੀ ਜਿਹੜਾ ਨਰਕ ਦਿਖਾਉਂਦਾ ਸੀ, ਅੱਜ ਸਾਡੇ ਘਰ 'ਚ ਸਾਨੂੰ ਸਵਰਗ ਦਿਖਾ ਰਿਹਾ ਹੈ। ਪ੍ਰਭੂ ਦਾ ਧੰਨਵਾਦ। ਨਰਕ ਬਣਾਉਣ ਵਾਲਿਆਂ ਨੂੰ ਸੁਧਾਰਨ ਵਾਲਾ ਪਰਮੇਸ਼ਵਰ ਹੈ। ਉਹਨਾਂ ਦੇ ਜੀਵਨ ਦੇ ਦੁਆਰਾ ਉਹਨਾਂ ਦੇ ਆਸ-ਪਾਸ ਦੇ ਲੋਕਾਂ ਨੂੰ ਸਵਰਗ ਦਿਖਾਉਣ ਵਾਲਾ ਪਰਮੇਸ਼ਵਰ ਹੈ। ਤੁਸੀਂ ਬਸ ਇਹੀ ਕਰਨਾ ਹੈ, ਉਸ ਮਸੀਹ ਨੂੰ ਆਪਣਾ ਜੀਵਨ ਦੇ ਦਿਓ, ਇਹ ਕਾਫੀ ਹੈ। ਇਹ ਸ਼ਰਾਬੀ ਦੇ ਸੁਧਰਨ ਦਾ ਕਾਰਨ ਜਾਣਦੇ ਹੋ ਕੀ ਹੈ? ਉਹ ਕਹਿ ਰਿਹਾ, ਮੈਂ ਆਪਣੇ ਘਰ ਦੇ ਵਿੱਚ ਮੈਂ calvary ਆਵਾਜ਼ ਦੇ ਟੀਵੀ ਪ੍ਰੋਗਰਾਮ ਨੂੰ ਵੇਖਿਆ। ਅੱਜ ਕਰੋੜਾਂ ਲੋਕ calvary ਆਵਾਜ਼ ਟੀਵੀ ਪ੍ਰੋਗਰਾਮ ਦੇ ਦੁਆਰਾ ਜੀਵਨ ਨੂੰ ਸੁਧਾਰਨ ਵਾਲੇ ਪਰਮੇਸ਼ਵਰ ਦੇ ਇਸ ਸੱਚੇ ਸੁਸਮਾਚਾਰ ਨੂੰ ਆਪਣੇ ਘਰਾਂ 'ਚ ਵੇਖ ਪਾ ਰਹੇ ਆ। ਇਹ ਬ੍ਰਦਰ ਕਹਿ ਰਿਹਾ ਹੈ, ਜਿਸ ਵਚਨ ਨੇ ਮੇਰੇ ਜੀਵਨ ਨੂੰ ਸੁਧਾਰਿਆ ਹੈ। ਇਹ ਭਾਈ ਕਹਿ ਰਿਹਾ ਹੈ ਕਿ ਇਹਨਾਂ ਵਚਨਾਂ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਉਣਾ ਹੈ, ਇਸ ਲਈ ਮਿਹਨਤ ਕਰਕੇ ਮਿਲਣ ਵਾਲੀ ਤਨਖਾਹ ਤੋਂ ਮੈਂ calvary ਆਵਾਜ਼ ਦੀ ਸਹਾਇਤਾ ਕਰਕੇ ਲੱਖਾਂ ਲੋਕਾਂ ਨੂੰ ਜੀਵਨ ਸੁਧਾਰਨ ਵਾਲਾ ਪਰਮੇਸ਼ਵਰ ਹੈ ਇਹ ਵਚਨ ਪਹੁੰਚਾ ਰਿਹਾ ਹਾਂ। ਕੋਈ ਵੀ ਦੀਵਾ ਬਾਲ ਕੇ ਉਸ ਨੂੰ ਟੋਕਰੇ ਦੇ ਥੱਲੇ ਨਹੀਂ ਰੱਖਦਾ ਹੈ, ਬਲਕਿ ਬਹੁਤ ਸਾਰੇ ਲੋਕਾਂ ਨੂੰ ਪ੍ਰਕਾਸ਼ ਦੇਣ ਦੇ ਲਈ ਉਸ ਨੂੰ ਕੰਧ ਉੱਤੇ ਰੱਖ ਕੇ ਉਹ ਦੀਵਾ ਰੱਖਦਾ ਹੈ। ਬਾਈਬਲ ਦੱਸਦੀ ਹੈ, ਜੀਵਨ ਨੂੰ ਪ੍ਰਕਾਸ਼ ਦੇਣ ਵਾਲੇ ਵਚਨ ਨੂੰ ਅਗਰ ਅਸੀਂ ਲੁਕਾ ਕੇ ਰੱਖਾਂਗੇ, ਇਹ ਆਸ਼ੀਸ਼ ਨਹੀਂ ਹੈ। ਇਸ ਲਈ ਪ੍ਰਭੂ ਦੇ ਨਾਮ 'ਚ ਬੇਨਤੀ ਕਰਦਾ ਹਾਂ ਕਿ ਬਹੁਤ ਸਾਰੇ ਲੋਕ ਇਸ ਵਚਨ ਦੇ ਦੁਆਰਾ ਸੁਧਰਨਾ ਹੈ, ਇਹ ਸੋਚ ਕੇ calvary ਆਵਾਜ਼ ਦੀ ਮਦਦ ਕੀਤੀ। ਸੁਧਰੇ ਹੋਏ ਹੀ ਸੁਸਮਾਚਾਰ ਦੀ ਮਦਦ ਕਰ ਸਕਦੇ ਆ। ਤੁਸੀਂ ਸੁਧਰ ਕੇ ਹੀ ਸੁਸਮਾਚਾਰ ਦੀ ਮਦਦ ਕੀਤੇ ਬਿਨਾਂ ਗਵਾਹ ਹੋ ਕੇ ਅਗਰ ਨਹੀਂ ਜੀ ਰਹੇ ਹੋ ਤਾਂ ਘੱਟੋ ਘੱਟ ਅੱਜ ਤੋਂ ਪ੍ਰਭੂ ਦੇ ਗਵਾਹ ਬਣ ਕੇ ਜੀਓ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਅਤੇ ਅੱਜ ਦੋ ਹਜ਼ਾਰ ਤੇਈ ਨੂੰ ਵੀਹ ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ ਛੇ ਸੌ ਪੰਜਾਹ ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ।
ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।